ਸਾਬੋ ਤਹਿਸੀਲ ਬਾਰੇ ਕੀ ਕਹਿਣਾ ਚਾਹੁੰਦਾ ਗਾ?
ਇਹਦੇ ਬਾਰੇ ਤਾਂ ਹੁਣ ਕੀ ਕਹੀਏ, ਇਹਦਾ ਰੱਬ ਹੀ ਰਾਖਾ ਤਲਵੰਡੀ ਦਾ ਤਾਂ।
ਕਿਵੇਂ?
ਬਾਕੀ ਜਿਹੜੇ ਲੋਕਾਂ ਨੇ ਇੱਥੇ ਬੀਬਾ ਜੀ ਨੂੰ ਦੂਜੀ ਵਾਰ ਜਿਤਾਇਆ, ਉਹ ਉਹਨਾਂ ਨੂੰ ਪੁੱਛਣ ਜਾ ਕੇ ਵੀ ਤਲਵੰਡੀ ਤਹਿਸੀਲ ਬਾਰੇ ਕੀ ਖਿਆਲ ਹੈ?
ਇਹ ਅਸਲ 'ਚ ਇਹ ਪੁੱਛਣਾ ਚਾਹੁੰਦਾ ਵੀ ਤਲਵੰਡੀ ਤਹਿਸੀਲ ਦਾ ਕੀ ਹਾਲ ਹੈ।
ਪਾਣੀ ਪੀਣਾ?
ਪਿਆ ਪਿਆ ਦੇ ਘੁੱਟ ਭਰਾਵਾ।
ਨਾ ਜੀ, ਇਹ ਤੁਸੀਂ ਉਹਨੂੰ ਪੁੱਛੋ ਨਾ ਕਿਤੇ ਆਪਣੇ ਮੁੱਖ ਮੰਤਰੀ ਸਾਹਿਬ ਨੂੰ, ਉਹ ਦੱਸੇ ਤੁਹਾਨੂੰ ਵੀ ਇੱਥੇ ਜੋ ਵੀ ਹੈ, ਕੋਈ ਅਧਿਕਾਰੀ ਨਹੀਂ ਮਿਲਦਾ, ਕੋਈ ਤਹਿਸੀਲਦਾਰ ਸਾਹਿਬ ਨਹੀਂ ਮਿਲਦੇ, ਐਸਡੀਐਮ ਨਹੀਂ ਮਿਲਦਾ, ਕੋਈ ਨਹੀਂ ਮਿਲਦਾ ਇੱਥੇ। ਇੱਥੇ ਜਿਹੜੇ ਅਧਿਕਾਰੀ ਬੈਠੇ ਆ ਵਿਚਾਰੇ, ਉਹ ਇੱਧਰਲੇ ਕਾਗਜ਼ ਚੱਕ ਕੇ ਉੱਧਰ ਲੈ ਜਾਂਦੇ ਆ, ਉੱਧਰ ਚੱਕ ਕੇ ਇੱਧਰ ਲੈ ਠੂਣੇ ਦੇ ਤੁਰੇ ਫਿਰਦੇ ਇਕੱਲੇ। ਹੋਰ ਕੰਮ ਤਾਂ ਕੋਈ ਨਹੀਂ। ਸਾਨੂੰ 10 ਦਿਨ ਹੋ ਗਏ, ਸਾਨੂੰ ਤਾਂ ਕੋਈ ਅਧਿਕਾਰੀ ਨਹੀਂ ਮਿਲਿਆ ਇੱਥੇ ਤੱਕ, ਤੁਰੇ ਫਿਰਦੇ ਨੂੰ ਇੱਥੇ। ਇਹ ਖਾਲੀ ਪਈ ਆ ਬਾਈ ਜਮਾ।
ਅੱਛਾ, ਤੁਹਾਡਾ ਕੋਈ ਕੰਮ ਨਹੀਂ ਹੋਇਆ ਹਜੇ?
ਸਾਡਾ ਕੋਈ ਕੰਮ ਨਹੀਂ ਹੋਇਆ ਬਾਈ, 15 ਦਿਨ ਹੋ ਗਏ, ਸਾਡਾ ਲਾਂਘਾ ਰੁਕਿਆ ਪਿਆ ਹੈ। ਲੋਕਾਂ ਨੇ ਝੋਨਾ ਲਾਉਣਾ ਹੈ, ਠੀਕ ਹੈ, ਨਰਮੇ 'ਚੋਂ ਕੱਖ ਮਾਰਨੇ ਹੈ, ਉਵੇਂ ਜਿਵੇਂ ਬਾਈ ਪਿਆ ਹੈ, ਉਹ ਕੋਈ ਖੇਤ ਨਹੀਂ ਗਿਆ ਇੱਥੇ, 15 ਦਿਨ ਹੋ ਗਏ। ਅਸੀਂ ਇਹਨਾਂ ਦੇ ਦਫ਼ਤਰ ਤੜਕੇ ਆ ਜਾਂਦੇ ਹਾਂ, ਆਥਣੇ ਮੁੜ ਜਾਂਦੇ ਆ, ਤੜਕੇ ਆ ਜਾਂਦੇ ਹਾਂ, ਆਥਣੇ ਮੁੜ ਜਾਂਦੇ ਹਾਂ ਭਰਾਵਾ। ਹੁਣ ਅੱਜ ਕਹਿੰਦੇ ਆ 2-2:30 ਵਜੇ ਮਿਲੂਗਾ ਸਾਹਿਬ, ਹੁਣ ਦੇਖੋ ਜੇ ਮਿਲਿਆ ਤਾਂ ਭਾਈ।
ਵੀ ਤੁਹਾਡਾ ਕਹਿਣ ਦਾ
ਨਹੀਂ ਫਿਰ ਅਗਲਾ ਐਕਸ਼ਨ ਲਵਾਂਗੇ ਅਸੀਂ।
ਤੁਹਾਡਾ ਕਹਿਣ ਦਾ ਭਾਵ ਆ ਵੀ ਕੋਈ ਸੁਣਵਾਈ ਨਹੀਂ ਹੁੰਦੀ?
ਕੋਈ ਸੁਣਵਾਈ ਨਹੀਂ। ਜੇ ਅੱਜ ਸਾਡੀ ਸੁਣਵਾਈ ਹੁੰਦੀ ਹੈ ਠੀਕ ਹੈ, ਨਹੀਂ ਅਸੀਂ ਅਗਲਾ ਐਕਸ਼ਨ ਅੱਜ ਸ਼ਾਮ ਨੂੰ ਅਲਟੀਮੇਟਮ ਦੇ ਦਿਆਂਗੇ।
2:30 ਵਜੇ ਆਉਣਗੇ ਉਹਨਾਂ ਨੂੰ ਬੈਠੇ ਆ, ਉਹਨਾਂ
ਅੱਛਾ ਜੀ।
ਹਾਂ,
ਨੂੰ ਰੋਂਦੇ ਆ।
ਇਹਨਾਂ ਦਾ ਰੋਜ਼ਾਨਾ ਪਿੱਟ ਸਿਆਪਾ ਕਰੀ ਜਾਂਦੇ ਆ, ਰੋਜ਼ਾਨਾ ਪਿੱਟ ਸਿਆਪਾ ਕਰੀ ਜਾਂਦੇ, ਆਉਂਦੇ ਹੀ ਨਹੀਂ ਕੋਈ ਇੱਥੇ, ਅਧਿਕਾਰੀ ਨਹੀਂ ਮਿਲਦਾ ਕੋਈ ਹਮਾਲ। ਚੱਲ ਕੰਮ ਤਾਂ ਜਦੋਂ ਹੋਊ ਦੇਖੀ ਜਾਊ, ਬੰਦਾ ਤਾਂ ਬੰਦਾ ਮਿਲ ਜੇ, ਅਧਿਕਾਰੀ ਤਾਂ ਮਿਲ ਜਾਣ। ਹੈ ਨਹੀਂ ਕੋਈ, ਖਾਲੀ ਪਈ ਹੈ ਸਾਰੀ। ਆਹ ਵੇਖ ਲਾ, ਬਜ਼ੁਰਗ ਬੰਦੇ ਸਾਹ ਨਹੀਂ ਸਾਥ ਨਹੀਂ ਵਿਚਾਰੇ ਤੁਰੇ ਫਿਰਦੇ ਡਿਸਕਦੇ। ਕਿੱਥੇ ਕਹਿੰਦੇ ਤੁਹਾਡੇ ਘਰਾਂ ਜਾ ਕੇ ਕੰਮ ਕਰਾਂਗੇ ਅਸੀਂ, ਕਿੱਥੇ ਆਪਾਂ ਨੂੰ ਕਹਿੰਦੇ ਤੁਹਾਡੇ ਘਰਾਂ ਜਾ ਕੇ ਕੰਮ ਕਰਾਂਗੇ ਅਸੀਂ, ਹਾਂ ਕਲੀਨਿਕ ਬਣਾ ਦਿਆਂਗੇ, ਫਲਾਨਾ ਬਣਾ ਦਿਆਂਗੇ।
ਇਹ ਦਫ਼ਤਰਾਂ 'ਚ।
ਇਹਦਾ ਜਿਹੜੇ ਪਹਿਲਾਂ ਸੀ ਉਹ ਵੀ ਚੱਕੇ ਗਏ। ਇਹਦਾ ਕਹਿੰਦਾ ਤੂੰ ਕੀ ਰੋਈ, ਇਹ ਤਾਂ ਮੇਰੇ ਬਾਪੂ ਵਾਲੀ ਵੀ ਖੋਹੀ, ਉਹ ਕੰਮ ਹੈ, ਇਹ ਤਾਂ ਪਹਿਲਾਂ ਵਾਲੀ ਵੀ ਖੋਹ ਲਈ।